ਦੁਨੀਆ ਵੀ ਬਾਹਲੀ ਚੁਸਤ ਚਲਾਕ ਆ ਹਨਾ।
ਪੁੱਛ ਹੀ ਨਾ ਬਾਈ, ਦੁਨੀਆ ਤਾਂ ਇੱਕ ਪਾਸੇ ਬਾਈ ਪ੍ਰਦੀਪ, ਲੋਕ ਤਾਂ ਯਾਰ ਰੱਬ ਨੂੰ ਨਹੀਂ ਛੱਡਦੇ ਬਾਈ, ਰੱਬ ਨਾਲ ਵੀ ਚੁਸਤ ਚਲਾਕੀਆਂ, ਦੁਨੀਆ ਤਾਂ ਬਾਹਲੀ ਪਾਸੇ ਦੀ ਗੱਲ ਰਹਿ ਗਈ।
ਹੂੰ। ਨਹੀਂ, ਰੱਬ ਨਾਲ ਦਾ ਯਾਰ ਕਿੱਥੇ ਕਰ ਜਾਣਗੇ, ਰੱਬ ਨਾਲ ਨਹੀਂ ਕਰ ਸਕਦੇ।
ਉਹ ਰੱਬ ਨਾਲ ਕਰਦੇ ਆ ਬਾਈ, ਤੈਨੂੰ ਉਹਨਾਂ ਨਾਲ ਢੁੱਕ ਦੀ ਗੱਲ ਸੁਣਾ ਦਿੰਦਾ ਫਿਰ ਇੱਕ।
ਸੱਚੀ ਗੱਲ ਜਾਂ?
ਜਮਾ ਪੱਕੀ ਗੱਲ ਆ ਬਾਈ।
ਚੱਲ ਸੁਣਾ ਫਿਰ।
ਲੈ ਇੱਕ ਵਾਰੀ ਨਾ ਕਿਸੇ ਮਾਤੜ ਜਿਹੇ ਬੰਦੇ ਤੇ ਕੋਰਟ ਕੇਸ ਪੈ ਜਾਂਦਾ ਬਾਈ।
ਅੱਛਾ।
ਕੋਰਟ ਕੇਸ ਪੈ ਜਾਂਦਾ, ਬਿਪਤਾ ਬਣ ਜਾਂਦੀ ਆ।
ਹੂੰ।
ਚਲੋ ਜੀ, ਕਹਿੰਦਾ ਰੱਬਾ ਮੈਨੂੰ ਆਹ ਕੋਰਟ ਕੇਸ ਚੋਂ ਕਢਾ ਦੇ।
ਠੀਕ ਹੈ।
ਸੁੱਖ ਸੁੱਖ ਲੈਂਦਾ ਬਈ।
ਅੱਛਾ।
ਕਹਿੰਦਾ ਮੈਂ ਸੁਖਣਾ ਤੇਰੀ ਲਾਉਂਗਾ, ਘਰ ਬਾਰ ਵੇਚ ਕੇ ਨਾ ਤੈਨੂੰ ਦੇ ਦੂੰ,
ਠੀਕ ਆ।
ਤੇਰੇ ਤੇ ਲਾ ਦੂੰਗਾ।
ਹਾਂ।
ਚਲੋ ਜੀ, ਦੂਜੇ ਦਿਨ ਤਰੀਕ ਪੈਣੀ ਹੁੰਦੀ ਆ। ਰੱਬ ਦੀ ਮਿਹਰ ਇਹੋ ਜਿਹੀ ਹੁੰਦੀ ਆ, ਪਹਿਲੀ ਪੇਸ਼ੀ ਜੀ ਬਰੀ ਹੋ ਜਾਂਦਾ ਬਾਈ ਉਹ।
ਹਾਂ। ਅੱਛਾ।
ਸਭ ਕੁਝ ਕਲੀਅਰ ਚਿੱਟ ਮਿਲ ਜਾਂਦੀ ਆ ਉਹਨੂੰ।
ਕਲੀਅਰ, ਹਾਂ।
ਤੇ ਫੇਰ ਕੀ ਹੁੰਦਾ, ਇਹ ਆਉਂਦਾ ਦਿਮਾਗ ਤੇ ਟੈਨਸ਼ਨ ਇਹ ਬਣ ਜਾਂਦੀ ਆ ਬਈ ਯਾਰ ਮੈਂ ਤਾਂ ਰੱਬ ਨਾਲ ਵਾਅਦਾ ਕੀਤਾ ਸੀਗਾ ਬਈ ਜੇ ਘਰ ਬਾਰ ਦੇਤਾ ਤੇ ਫਿਰ ਰਹੂੰਗਾ ਕਿੱਥੇ।
ਹਾਂ। ਰਹੂੰਗਾ ਕਿੱਥੇ?
ਰਾਤੋਂ ਰਾਤ ਦਿਮਾਗ ਲੜਾਉਂਦਾ, ਜਿਵੇਂ ਚੁਸਤ ਚਲਾਕੀ ਦੀ ਗੱਲ, ਚੁਸਤ ਚਲਾਕੀ ਕਰਦਾ।
ਹੂੰ। ਹਾਂ।
ਦੂਜੇ ਦਿਨ ਨੂੰ ਇਸ਼ਤਿਹਾਰ ਕਢਾ ਆਉਂਦਾ ਅਖਬਾਰ 'ਚ ਬਾਈ।
ਅੱਛਾ।
ਅਖਬਾਰ 'ਚ ਇਸ਼ਤਿਹਾਰ ਕਢਾਉਂਦਾ, ਕਹਿੰਦਾ ਜੀ ਮੈਂ ਘਰ ਵੇਚਣਾ,
ਠੀਕ ਆ।
ਘਰ ਵੇਚਣਾ ਤੇ ਨਾਲ ਕੁੱਤਾ ਵੇਚਣਾ। ਸ਼ਰਤ ਲਿਖਾ ਆਉਂਦਾ ਇੱਕ ਸ਼ਰਤ।
ਠੀਕ। ਅੱਛਾ।
ਸ਼ਰਤ ਦੇ ਵਿੱਚ ਪਤਾ ਕੀ ਲਿਖਾਉਂਦਾ?
ਹੂੰ।
ਕਹਿੰਦਾ ਕੁੱਤਾ ਤਾਂ ਹੈਗਾ ਜੀ 50 ਲੱਖ ਦਾ ਤੇ ਘਰ ਹੈਗਾ ਮੇਰਾ 1100 ਦਾ।
ਠੀਕ ਆ। ਅੱਛਾ।
ਤੇ ਸ਼ਰਤ ਇਹ ਹੁੰਦੀ ਆ, ਕਹਿੰਦਾ ਜਿਹੜਾ ਕੁੱਤਾ ਲਊਗਾ ਘਰ ਉਸੇ ਨੂੰ ਦਊਂਗਾ ਮੈਂ।
ਠੀਕ ਆ।
ਗਾਂਹ ਵਾਲੇ ਨੂੰ ਕੀ ਹੁੰਦਾ, ਜਿਹਨੇ ਘਰ ਲੈਣਾ ਉਹ ਕੁੱਤਾ ਵੀ ਲੈ ਲਊ ਬਾਈ ਹੈ।
ਲੈ ਲੂਗਾ, ਹਾਂ, ਸਹੀ ਗੱਲ ਆ।
ਤੇ ਚਲੋ ਜੀ, ਉਹਨੇ ਕਿਸੇ ਨੇ ਕਰਿਆ ਕਨੈਕਟ ਤੇ ਸਣੇ ਘਰ ਤੇ ਕੁੱਤਾ ਲੈ ਲਿਆ ਅਗਲੇ ਨੇ।
ਲੈ ਲਿਆ, ਹਾਂ।
50 ਲੱਖ ਦਾ ਕੁੱਤਾ ਪੈ ਗਿਆ, 1100 ਦਾ ਘਰ ਪੈ ਗਿਆ।
ਘਰ ਬਹਿ ਗਿਆ।
ਉੱਠ ਜਾਂਦਾ, ਉੱਠ ਜਾਂਦਾ ਸੁੱਖ ਦੇਣ।
ਹੂੰ।
ਸੁੱਖ ਦੇਣ ਜਦੋਂ ਜਾਂਦਾ, ਕਹਿੰਦਾ ਲੈ ਵੀ ਰੱਬਾ ਆਹ ਚੱਕ ਆਪਦਾ 1100 ਰੁਪਈਆ। ਕਹਿੰਦਾ 50 ਲੱਖ ਦਾ ਤਾਂ ਕੁੱਤਾ ਵਿਕਿਆ, ਮੈਂ ਕੁੱਤੇ ਦਾ ਤਾਂ ਨਾਂ ਲਿਆ ਨਹੀਂ ਸੀ, ਮੈਂ ਤਾਂ ਘਰ ਬਾਹਰ ਕਿਹਾ ਸੀਗਾ, ਘਰ 1100 ਦਾ ਵਿਕਿਆ।
ਹਾਂ। ਠੀਕ ਆ।
ਆਹ ਧਰ ਕੇ 1100 ਪੱਤੇ ਵਾਹ ਜਾਂਦਾ।
ਪੱਤੇ ਆ ਜਾਂਦਾ ਵੀ 1100 ਚ ਤੈਨੂੰ।
ਆਏ ਆ ਬਾਈ, ਲੋਕ ਤਾਂ ਬਾਹਲੀ ਚੁਸਤ ਚਲਾਕੀ ਕਰਦੇ ਆ, ਪਹਿਲਾਂ ਦਿਮਾਗ ਲੜਾਉਂਦੇ ਆ ਵੀ ਪੁੱਠੀ ਚੀਜ਼ ਨੂੰ ਹੈਂ।
ਹਾਂ। ਸਹੀ ਗੱਲ ਆ। ਹਾਂ, ਉਲਟ ਮਾਸ।
ਚੁਸਤ ਚਲਾਕੀ ਤਾਂ ਐਂ ਕਰਦੇ ਆ।
ਸਹੀ ਗੱਲ ਆ।
1100 ਦੇ ਕੇ ਪੱਤੇ ਵਾਹ ਗਿਆ, ਕਹਿੰਦਾ ਲੈ ਬਈ ਤੇਰਾ ਜਿਹੜਾ ਤੇਰੇ ਨਾਲ ਵਾਅਦਾ ਕੀਤਾ ਸੀ ਉਹ ਪੂਰਾ ਹੋ ਗਿਆ, 50 ਲੱਖ ਆਪਦੇ ਕੋਲੇ ਰੱਖਿਆ।
ਹਾਂ। ਆਪਦੇ ਕੋਲੇ ਰੱਖ ਗਿਆ।
ਐਂ ਗੱਲ ਆ ਬਾਈ, ਮਤਲਬ ਚੁਸਤ ਚਲਾਕੀ ਦਾ ਬਾਈ ਪ੍ਰਦੀਪ ਪੁੱਛ ਹੀ ਨਾ, ਬਾਹਲੀ ਵੱਧ ਗਈ।
ਹੂੰ।
ਰੱਬ ਨੂੰ ਨਹੀਂ ਛੱਡਦੇ ਬਾਈ ਲੋਕ ਤਾਂ, ਤੂੰ ਦੁਨੀਆਦਾਰੀ ਦਾ ਪਾਸੇ ਰਹੀ ਗੱਲ।
ਹਾਂ, ਸਹੀ ਗੱਲ। ਸਹੀ ਗੱਲ ਆ, ਸਹੀ ਗੱਲ ਆ। ਹਾਂ।
ਦੇਖਿਆ ਬਾਈ ਕਿਵੇਂ ਲੱਗੀ ਵੀਡੀਓ? ਪਾ ਦਿਓ ਗਰੁੱਪਾਂ ਗਰਾਪਾਂ 'ਚ। ਸੱਚੀ ਗੱਲ ਆ ਨਾ? ਧੰਨਵਾਦ ਜੀ।